ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ। ਚੌਪਈ, ਇਸ ਨੂੰ ਚੌਪਈ ਉਚਾਰਨ ਕਰਨਾ ਹੈ, ਠੀਕ। ਕਈ ਨਾ ਸੰਗਤਾਂ ਦਾ ਇਹ ਵਿਚਾਰ ਹੁੰਦਾ ਕਿ ਚੌਪਈ ਸਾਹਿਬ ਸੰਪੂਰਨ ਕਿੱਥੋਂ ਤੱਕ ਹੈ। ਕਈ ਖੜਗ ਕੇਤ ਕਰ ਪੜ੍ਹਦੇ ਨੇ, ਠੀਕ ਆ, ਪਰ ਸੰਪਰਦਾਵਾਂ ਦੇ ਵਿੱਚ ਜੋ ਪ੍ਰਾਤਨ ਮਰਿਆਦਾ ਚੱਲੀ ਆ ਰਹੀ ਹੈ, ਉਹ ਸੰਪੂਰਨ ਚੌਪਈ ਸਾਹਿਬ ਪੜ੍ਹਦੇ ਨੇ। ਇੱਥੋਂ ਤੱਕ ਸੰਪੂਰਨ ਹੈ। ਆਪਾਂ ਹੁਣ ਸਾਰੀ ਸੰਥਿਆ ਕਰਨੀ ਨਾ, ਇਹ ਸੰਪੂਰਨ ਚੌਪਈ ਸਾਹਿਬ ਦੀ ਹੈ ਸੰਥਿਆ। ਆਪਾਂ ਖੜਗ ਕੇਤ ਤੱਕ ਸੰਥਿਆ ਨਹੀਂ ਕੀਤੀ, ਠੀਕ ਆ। ਬਾਕੀ ਆਪਾਂ ਇਸ ਦੁਬਿਧਾ ਵਿੱਚ ਨਹੀਂ ਪੈਣਾ, ਜਿਵੇਂ ਅਗਲੇ ਨੂੰ ਚੰਗਾ ਲੱਗਦਾ ਕਰੀ ਜਾਵੇ। ਚੌਪਈ ਸੰਬਤ ਸਤਰਹ, ਸਤਰਹ ਉਚਾਰਨ ਕਰਨਾ, ਅਧਕ ਲੱਗਾ। ਸੰਬਤ ਸਤਰਹ ਸਹਸ ਭਣਿਜੈ, ਭਣਿਜੈ ਨਾਣੇ ਦੀ ਆਵਾਜ਼ ਅਧਕ ਲੱਗਾ, ਕਸ ਕੇ ਬੋਲਣਾ ਭਣਿਜੈ, ਹਾਂ।
ਭਣਿਜੈ।
ਅਰਧ ਸਹਸ ਇੱਥੇ ਵਿਸਰਾਮ ਹੈ। ਫੁਨ ਤੀਨ ਕਹੀਜੈ, ਕਹੀਜੈ ਅਧਕ ਲੱਗਾ, ਕਹੀਜੈ ਪੜਨਾ। ਕਈ ਸੰਗਤਾਂ ਪੜ੍ਹਦੇ ਕਹੀਜੇ, ਉਹ ਜਿਹੜੀਆਂ ਦਲਾਵਾਂ ਨਾ ਉਹ ਲਾਲ ਆ ਜਾਂਦੀਆਂ, ਠੀਕ ਆ। ਬਸ ਇਸ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਕਿ ਲਗਾ ਮਾਤਰਾ ਘੱਟ ਵੱਧ ਨਾ ਲੱਗਣ, ਠੀਕ ਆ। ਕਹੀਜੈ, ਹਾਂ। ਭਾਦਰਵ, ਭਾਦਰਵ ਬੋਲਣਾ ਇਹਨੂੰ, ਭਾਦਰਵ, ਭਾਦਰਵ ਸੁਦੀ ਅਸ਼ਟਮੀ, ਅਸ਼ਟਮੀ ਤੇ ਵਿਸਰਾਮ ਹੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਰਵਿਵਾਰਾ, ਰਾਰਾ ਬਾਵੇ ਸਿਆਰੀ, ਰਵਿਵਾਰਾ, ਹਾਂ।
ਰਵਵਾਰਾ, ਰਵਿਵਾਰਾ।
ਤੀਰ ਸਤੁਦਰਵ, ਸਤੁਦਰਵ ਗ੍ਰੰਥ ਸੁਧਾਰਾ, ਤੀਰ ਸਤੁਦਰਵ ਇੱਥੇ ਵਿਸਰਾਮ ਹੈ। ਸੱਸਾ ਤੱਤੇ ਦੇ ਔਂਕੜ ਲੱਗਾ ਹੈ, ਸਤੁਦਰਵ, ਹਾਂ।
ਸਤੁਦਰਵ।
ਗ੍ਰੰਥ ਸੁਧਾਰਾ, ਸਮਝ ਲੱਗੀ ਸਾਰੀ?
ਹਾਂਜੀ।
ਹਾਂ। ਅਗਲਾ ਸ਼ੁਰੂ ਹੁੰਦਾ ਸਵਈਆ, ਇਸ ਨੂੰ ਸਵਈਆ ਪੜ੍ਹਨਾ ਹੈ। ਕਈ ਸੰਗਤਾਂ ਸਵਈਆ ਪੜ੍ਹ ਜਾਂਦੀਆਂ, ਸਵਈਆ, ਸਵਈਆ ਦਾ ਕੋਈ ਉਚਾਰਨ ਨਹੀਂ ਹੈ, ਠੀਕ ਆ। ਇਹਨੂੰ ਪੜ੍ਹਨਾ ਸਵਈਆ,
ਸਵਈਆ।
ਹਾਂ, ਸਵਈਆ। ਪਾਏ ਗਹੇ ਜਬ ਤੇ ਤੁਮਰੇ, ਪਾਏ ਬਿੰਦੀ ਲੱਗੀ ਹੈ, ਪਾਏ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਆਨਿਓ ਉਚਾਰਨ ਕਰਨਾ। ਐੜੇ ਕੰਨਾ ਨੰਨੇ ਸਿਹਾਰੀ ਊੜੇ ਦਾ ਮੂੰਹ ਖੁੱਲਾ, ਊੜੇ ਹੋੜਾ, ਆਨਿਓ, ਇੱਥੇ ਜਈਆ ਅੱਧਾ ਲੱਗਾ ਹੈ, ਹੋੜਾ ਲੱਗਾ ਹੈ, ਇਹਨੇ ਊੜੇ ਨੂੰ ਹੋੜਾ ਬਣ ਜਾਣਾ, ਆਨਿਓ।
ਆਨਿਓ।
ਰਾਮ ਰਹੀਮ ਪੁਰਾਨ ਕੁਰਾਨ, ਇੱਥੇ ਵਿਸਰਾਮ ਹੈ। ਅਨੇਕ ਕਹੈ, ਬਿੰਦੀ ਲੱਗੀ ਹੈ, ਅਨੇਕ ਕਹੈ ਮਤ ਏਕ ਨਾ ਮਾਨਿਓ, ਮੰਮੇ ਕੰਨਾ ਨੰਨੇ ਸਿਆਰੇ ਊੜੇ ਦਾ ਮੂੰਹ ਖੁੱਲਾ, ਮਾਨਿਓ। ਸਮਝ ਲੱਗੀ ਇੰਦੀ?
ਹਾਂਜੀ।
ਹਾਂ। ਸਿਮਰਤ ਸ਼ਾਸਤਰ ਵੇਦ ਸਭੈ, ਇੱਥੇ ਵਿਸਰਾਮ ਲਾਉਣਾ ਸਭੈ ਤੇ।
ਸਿਮ੍ਰਿਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ, ਬਿੰਦੀ ਲੱਗੀ, ਬਹੁ ਭੇਦ ਕਹੈ ਹਮ ਏਕ ਨਾ ਜਾਣਿਓ, ਏਕ ਨਾ ਜਾਣਿਓ। ਜੱਜੇ ਕੰਨਾ ਨੰਨੇ ਸਿਹਾਰੀ ਊੜੇ ਦਾ ਮੂੰਹ ਖੁੱਲਾ, ਊੜੇ ਹੋੜਾ ਜਾਣਿਓ। ਸਮਝ ਲੱਗੀ ਨਾ?
ਹਾਂਜੀ।
ਜਿੱਥੇ ਵੀ ਤੁਹਾਨੂੰ ਅੱਧਾ ਜਈਆ ਜਾਂ ਜਈਆ ਆ ਜਾਵੇ ਹੋੜੇ ਦਾ, ਹੋੜੇ ਵਾਲਾ ਹੋੜਾ ਲੱਗਾ ਹੋਵੇ, ਉਹਨੇ ਊੜਾ ਹੀ ਬਣਨਾ। ਸਮਝ ਲੱਗੀ?
ਹਾਂਜੀ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਜਲਦੀ ਦੇ ਨਾਲ ਪੈਰ ਚਰਰ ਲੱਗਾ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਕਰ ਤੇ ਵਿਸਰਾਮ ਲਾਉਣਾ। ਮੈਂ ਨਾ ਕਹਿਓ, ਕਹਿਓ ਪੜਨਾ, ਕੱਕਾ ਹਾਹੇ ਸਿਹਾਰੀ ਤੇ ਊੜੇ ਦਾ ਮੂੰਹ ਖੁੱਲਾ, ਊੜੇ ਹੋੜਾ, ਕਹਿਓ।
ਕਹਿਓ।
ਹਾਂ, ਕਹਿਓ ਸਭ ਤੋਹੇ ਬਖਾਨਿਓ, ਬਖਾਨਿਓ ਪੜਨਾ, ਬੱਬਾ ਖੱਖੇ ਕੰਨਾ ਨੰਨੇ ਸਿਹਾਰੀ ਊੜੇ ਹੋੜਾ, ਬਖਾਨਿਓ।
ਬਖਾਨਿਓ।
ਹਾਂ, ਕਰ ਤੇ ਵਿਸਰਾਮ ਲਾਉਣਾ ਹੈ। ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਲੱਗੀ ਸਮਝ?
ਹਾਂਜੀ।
ਅੱਗੇ ਆ ਗਿਆ ਦੋਹਰਾ। ਦੋਹਰਾ, ਦੋਹਰਾ ਉਚਾਰਨ ਕਰਨਾ, ਹਾਹਾ ਵਿੱਚ ਲੱਗਾ, ਹਾਹੇ ਦੀ ਆਵਾਜ਼ ਉਚਾਰਨ ਕਰਨੀ, ਦੋਹਰਾ ਨਹੀਂ ਬੋਲਣਾ, ਦੋਹਰਾ। ਕਈ ਸੰਗਤਾਂ ਦੋਹਰਾ ਹੀ ਪੜ ਜਾਂਦੀਆਂ, ਦੋਹਰਾ। ਇਹ ਆ ਦੋਹਰਾ, ਦੋਹਰਾ, ਹਾਂ, ਹਾਹਾ ਬੋਲਣਾ ਵਿੱਚ।
ਦੋਹਰਾ।
ਸਗਲ ਦੁਆਰ ਕਉ ਛਾੜ ਕੈ, ਕੈ ਤੇ ਵਿਸਰਾਮ। ਇਹਨੂੰ ਕੋ ਨਹੀਂ ਪੜਨਾ, ਇੱਥੇ ਲੱਗਾ ਊੜੇ ਨੂੰ ਔਂਕੜ, ਕਉ।
ਕੋ।
ਹਾਂ, ਕਨੌੜੇ ਦੀ ਆਵਾਜ਼ ਨਿਕਲਦੀ ਹੁੰਦੀ, ਜਿੱਥੇ ਊੜੇ ਨੂੰ ਔਂਕੜ ਆ ਜੇ ਨਾ, ਉੱਥੇ ਨਿਕਲਦੀ ਕਨੌੜੇ ਦੀ ਆਵਾਜ਼। ਸਗਲ ਦੁਆਰ ਕਉ ਛਾੜ ਕੈ, ਕੈ ਤੇ ਵਿਸਰਾਮ। ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ, ਅਸ ਤੇ ਵਿਸਰਾਮ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਮਝ ਲੱਗੀ ਸਾਰੀ?
ਹਾਂਜੀ।
ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਚੌਪਈ ਸਾਹਿਬ ਦੀ ਸੰਪੂਰਨ ਸੰਥਿਆ ਕਰ ਲਈ ਹੈ। ਸਾਰੇ ਵਿਸਰਾਮ ਜੋ ਇਹਨਾਂ ਵਿੱਚ ਮਹਿੰਗੇ ਸ਼ਬਦ ਆਏ ਸਨ, ਉਹ ਵੀ ਆਪਾਂ ਉਚਾਰਨ ਕੀਤੇ ਨੇ। ਗੁਰੂ ਸਾਹਿਬ ਤੋਂ ਆਪਾਂ ਇਹ ਬੇਨਤੀ ਕਰਨੀ ਕਿ ਹੁਣ ਚੌਪਈ ਸਾਹਿਬ ਦੀ ਸੰਥਿਆ ਸੰਪੂਰਨ ਹੋ ਗਈ ਹੈ। ਸੰਥਿਆ ਕਰਦਿਆਂ ਤੇ ਕਰਾਉਣ ਵਾਲਿਆਂ ਤੋਂ, ਸੰਗਤਾਂ ਤੋਂ, ਕਰਦਿਆਂ ਤੋਂ ਤੇ ਕਰਾਉਣ ਵਾਲਿਆਂ ਤੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਕਿਉਂਕਿ ਬਾਣੀ ਅਗਾਧ ਬੋਧ ਹੈ, ਬੇਅੰਤ ਹੈ, ਸਮੁੰਦਰ ਹੈ, ਤੇ ਭੁੱਲਾਂ ਸਾਡੀਆਂ ਨਾ ਚਿਤਾਰਨੀਆਂ, ਅੱਗੇ ਤੋਂ ਸੁਮੱਤ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।